ਨਿੰਦਰਦੀਪ ਦੀ ਕਾਤਲ Punjab Police ਮੁਰਦਾਬਾਦ। ਨਿੰਦਰਦੀਪ ਦੀ ਕਾਤਲ Punjab Police ਮੁਰਦਾਬਾਦ।
ਕਿਉਂਕਿ ਸਰਕਾਰ ਚੁੱਪ ਹੈ, ਇੰਨੇ ਦਿਨ ਹੋ ਗਏ ਹੈ, ਕੋਈ ਵੀ ਜਵਾਬ ਨਹੀਂ ਆ ਰਿਹਾ, ਕੋਈ ਐਕਸ਼ਨ ਹੀ ਨਹੀਂ ਹੋ ਰਿਹਾ, ਕੋਈ ਅਰੈਸਟ ਨਹੀਂ ਹੋਈ।
ਤਾਂ ਜਿਹੜੀ ਬਠਿੰਡਾ ਦੀ ਵੈਸੇ ਪੁਲਿਸ ਹੈ, ਤੁਸੀਂ ਮਿਲੇ ਹੋ, ਇੰਨੇ ਦਿਨ ਤੋਂ ਸੰਘਰਸ਼ ਚੱਲ ਰਿਹਾ, ਉਹਨਾਂ ਦਾ ਕੀ ਰਵੱਈਆ?
ਉਹਨਾਂ ਦਾ ਰਵੱਈਆ ਅਰੈਸਟ ਨੂੰ ਲੈ ਕੇ ਤਾਂ ਚੁੱਪ ਹੀ ਸੀ ਜੀ ਉਹ।
ਹੂੰ
ਉਹ ਸਿਰਫ ਜਦੋਂ ਉਹਨਾਂ ਨੂੰ ਪੁੱਛਦੇ ਹੋ, ਕਹਿ ਰਹੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹੁਣ ਅਸੀਂ ਅਮਨ ਅਰੋੜਾ ਨੂੰ ਮਿਲੇ ਹਾਂ।
ਹੂੰ
ਅਮਨ ਅਰੋੜਾ ਹਰਣੇ ਵੀ ਜਿਹਨੂੰ ਕਹਿੰਦੇ ਗੋਂਗਲੂਆਂ ਤੋਂ ਮਿੱਟੀ ਝਾੜੀ ਆ। ਉਹ ਪਰਿਵਾਰ ਨੂੰ ਨੌਕਰੀ ਤੇ ਮੁਆਵਜ਼ਾ, ਇੱਥੋਂ ਤੱਕ ਤਾਂ ਗੱਲੀ ਬਾਤੀ ਸਹਿਮਤੀ ਹੋ ਰਹੇ ਆ।
ਹੂੰ
ਉਹ ਇੱਕ ਤਰ੍ਹਾਂ ਦੀ ਸੌਦੇਬਾਜ਼ੀ ਕਰ ਰਹੇ ਆ।
ਠੀਕ ਹੈ, ਠੀਕ ਹੈ।
ਦੇਖੋ, ਪੁਲਿਸ ਜਿਹੜਾ ਇੱਕ ਰਾਜ ਪੰਜਾਬ ਦੇ ਵਿੱਚ ਬਣਿਆ ਪਿਆ ਹੈਗਾ, ਕਰਨਲ ਬਾਠ ਵਾਲਾ ਮਾਮਲਾ ਹੋਇਆ, ਨਰਿੰਦਰਦੀਪ ਵਾਲਾ ਮਾਮਲਾ ਹੋਇਆ, ਕਿਸੇ ਵੀ ਮਾਮਲੇ 'ਚ ਪੁਲਿਸ ਵਾਲਿਆਂ ਦੇ ਪਰਚਾ ਹੋਣ ਦੇ ਬਾਵਜੂਦ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ।
ਹੂੰ
ਤੋ ਪੁਲਿਸ ਨੇ ਪਹਿਲਾਂ ਤਾਂ ਕਹਾਣੀ ਬਣਾਈ ਕਿ ਐਕਸੀਡੈਂਟ, ਉਹ ਨਹੀਂ ਚੱਲੀ।
ਹੂੰ
ਹੁਣ ਪੁਲਿਸ ਅਧਿਕਾਰੀ ਕਹਿ ਰਹੇ ਕਿ ਓਵਰਡੋਜ਼ ਦੇ ਨਾਲ ਡੈਥ ਹੋਈ। ਅਸੀਂ ਕਿਹਾ ਵੀ ਤੁਸੀਂ ਕੋਈ ਵੀ ਕਤਲ ਹੋ ਜੇ, ਕੋਈ ਘਟਨਾ ਹੋ ਜੇ, ਤੁਸੀਂ ਕੁਝ ਦਿਨਾਂ ਬਾਅਦ ਆਲਾ ਪੁਲਿਸ ਅਧਿਕਾਰੀ ਪ੍ਰੈਸ ਕਾਨਫਰੰਸ ਕਰਦੇ, ਗੁੱਥੀ ਸੁਲਝਾ ਲਈ।
ਜੀ
ਮਹੀਨੇ ਦੇ ਕਰੀਬ ਹੋ ਚੱਲਿਆ ਨਰਿੰਦਰਦੀਪ ਦੇ ਮਾਮਲੇ ਦੀ ਵੀ, ਫਿਰ ਤੁਸੀਂ ਪੋਸਟ ਪ੍ਰੈਸ ਕਾਨਫਰੰਸ ਕਰਕੇ ਦੱਸ ਦਿਓ ਵੀ ਆਹ ਮਾਮਲਾ ਸੀਗਾ।
ਹੂੰ ਹੂੰ
ਅਸੀਂ ਤਾਂ ਕਹਿੰਦੇ ਕਿ ਪੁਲਿਸ ਨੇ ਕਤਲ ਕੀਤਾ ਉਹਨੂੰ, ਪੁਲਿਸ ਨੇ ਆਪਣੇ ਪੁਲਿਸ ਵਾਲਿਆਂ ਤੇ ਪਰਚਾ ਵੀ ਦਰਜ ਕੀਤਾ।
ਹੂੰ
ਜੇ ਪੁਲਿਸ ਇਸ ਤੋਂ ਕੋਈ ਵੱਖਰੀ ਕਹਾਣੀ ਹੈਗੀ ਆ, ਫਿਰ ਇੱਕ ਮਹੀਨਾ ਹੋ ਗਿਆ ਦੱਸ ਕਿਉਂ ਨਹੀਂ ਰਹੇਗੀ?
ਹੂੰ
ਜੋ ਲੱਗਦਾ ਕਿ ਪੁਲਿਸ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਉਹਦੀ ਬਲੀ ਜਿਹੜੀ ਸੀਗੀ ਉਹ ਨਰਿੰਦਰਦੀਪ ਚੜ ਗਿਆ।
ਜੀ
ਅਸੀਂ ਤਾਂ ਇਹ ਵੀ ਕਹਿੰਦੇ ਕਿ ਪੰਜਾਬ 'ਚ Bhagwant Mann ਦੀ ਤੇ ਜਿਹੜੀ ਆਮ ਆਦਮੀ ਪਾਰਟੀ ਆ, ਇਹਦੀ ਸਿਆਸੀ ਮੌਤ ਹੋ ਚੁੱਕੀ ਆ। ਪੰਜਾਬ ਦਾ ਮੁੱਖ ਮੰਤਰੀ DGP Gaurav Yadav ਆ, ਕਿਉਂਕਿ ਜਿਹੜੇ ਲੋਕ ਦਿੱਲੀ ਤੋਂ ਹਾਰੇ ਆਮ ਆਦਮੀ ਪਾਰਟੀ ਵਾਲੇ, ਪਹਿਲੀ ਵਾਰੀ ਉਹਨਾਂ ਦੇ ਹੱਥ ਪੁਲਿਸ ਆਈ ਆ ਔਰ ਉਹਨਾਂ ਦਾ ਮਾਡਲ ਜਿਹੜਾ ਉਹ ਯੋਗੀ ਦਾ ਬਲਡੋਜ਼ਰ ਮਾਡਲ ਹੈਗਾ, ਔਰ ਉਹਨੂੰ ਲੱਗਦਾ ਕਿ ਪੰਜਾਬ 'ਚ ਹਰ ਇੱਕ ਡੰਡੇ ਨਾਲ ਸਿੱਧਾ ਕੀਤਾ ਜਾ ਜਾ ਸਕਦਾ, ਪਰ ਉਹ ਪੰਜਾਬ ਦੀ ਤਸਵੀਰ ਨੂੰ ਜਿਹੜਾ ਉਹ ਉਹ ਸਮਝਦੇ ਨਹੀਂ, ਉਹ ਇਸ ਭੁਲੇਖੇ ਦੇ ਵਿੱਚ ਹੈਗੇ ਨੇ। ਆਪਾਂ ਦੇਖਿਆ ਕਿ ਚੁਰਾਸੀ ਦੇ ਵਿਕਟਮ ਜਾਂ ਹੋਰ ਜਿੰਨਾ ਵੀ ਕੁਛ ਹੋਇਆ, ਬਹੁਤ ਘੱਟ ਮਾਮਲੇ ਸੀ ਜਿੰਦੇ ਤੇ ਬੰਦੇ ਐ ਅਖੀਰ ਤੱਕ ਜਿਹੜੇ ਹੈਗੇ ਆ, ਮਤਲਬ ਜਿਹਨੇ ਕਹਿੰਦੇ ਦੋਸ਼ੀ ਦੇ ਗਲ 'ਚ ਮਤਲਬ ਹੱਥ ਪਾਉਣ ਤੱਕ ਜਿਹੜੇ ਹੈਗੇ ਆ ਉਹ ਗਏ ਹੈਗੇ ਆ।
ਹਾਂ, ਜਿੰਨੇ ਵੱਡੇ ਵੱਡੇ ਇਸ਼ੂ ਹੋਏ ਨੇ। ਹੂੰ ਜੀ
ਠੀਕ ਆ, ਉਹਦੇ 'ਚ ਸਾਰਾ ਇਹ ਸਿਆਸੀ ਪ੍ਰਬੰਧ ਤੇ ਇੱਥੋਂ ਦਾ ਜਿਹੜਾ ਨਿਆਇਕ ਪ੍ਰਬੰਧ ਆ, ਉਹ ਇੰਨਾ ਮਤਲਬ ਮਾਮਲੇ ਨੂੰ ਲਮਕਾ ਦਿੰਦਾ ਹੈਗਾ ਕਿ ਬੰਦੇ ਇਨਸਾਫ ਲੈਂਦੇ ਲੈਂਦੇ ਜਿਹੜੇ ਹੈਗੇ ਆ ਉਹ ਥੱਕ ਜਾਂਦੇ ਹੈਗੇ ਆ, ਅੱਕ ਜਾਂਦੇ ਹੈਗੇ ਆ।
ਹੂੰ ਪਰ ਇਹ ਕਿਹਾ ਜਾ ਰਿਹਾ ਵੀ ਇੱਥੇ ਨਾ ਧਰਨੇ ਲੱਗ ਰਹੇ ਨੇ, ਅਸੀਂ ਵੀ ਕੱਲ੍ਹ ਤੋਂ ਵੀ ਦੇਖਿਆ, ਪਰਸੋਂ ਵੀ ਲੱਗਿਆ ਹੋਇਆ ਸੀਗਾ, ਤੁਸੀਂ ਵੀ ਆਏ ਹੋ, ਵੀ ਸਰਕਾਰ ਨੂੰ ਸਿਆਸੀ ਤੌਰ ਤੇ ਕੋਈ ਖਸਾਰਾ ਇੱਥੇ ਹੋ ਨਹੀਂ ਰਿਹਾ। ਮਤਲਬ ਕਿ ਜਿਹੜੇ ਇਹ ਸਾਰੇ ਜੋ ਲੋਕ ਆ ਰਹੇ ਆ ਉਹ ਬਾਹਰ ਦੇ ਨੇ, ਇੱਥੇ ਲੋਕਲ ਵੋਟਰ ਨੂੰ ਉਹਦੇ ਨਾਲ ਫਰਕ ਨਹੀਂ ਪੈ ਰਿਹਾ, ਇਸ ਕਰਕੇ ਸਰਕਾਰ ਬੜਾ ਬੋਦਰ ਨਹੀਂ ਕਰ ਰਹੀ। ਤੁਸੀਂ ਕਿੱਦਾਂ, ਤੁਹਾਡਾ ਕੀ ਐਕਸਪੀਰੀਅੰਸ ਹੈ?
ਅਸੀਂ ਗੁਰਸ਼ਮਸ਼ੀਰ ਲੜਨ ਲੱਗੇ ਇਹ ਗਿਣਤੀ ਮਿੰਤੀ ਲਾਉਂਦੇ ਨਹੀਂ ਹੁੰਦੇ।
ਇਸ ਵੇਲੇ ਜੀ ਅਸੀਂ ਲੁਧਿਆਣਾ ਵੈਸਟ ਦੇ ਵਿੱਚ ਇਲੈਕਸ਼ਨ ਚੱਲ ਰਹੀ ਹੈ, ਬਾਈ ਇਲੈਕਸ਼ਨ, ਪਰ ਲੋਕਾਂ ਦੇ ਮਸਲੇ ਵੀ ਨਾਲੋਂ ਨਾਲ ਚੱਲ ਰਹੇ ਆ। ਤੇ ਬਠਿੰਡਾ ਦੇ ਵਿੱਚ ਜਿਹੜੇ ਨੌਜਵਾਨ ਨਰਿੰਦਰਦੀਪ ਦੀ ਹਿਰਾਸਤ ਦੇ ਵਿੱਚ ਮੌਤ ਹੋਈ ਸੀ, ਉਹਨਾਂ ਦਾ ਪਰਿਵਾਰ ਤੇ ਜਨਤਕ ਜਥੇਬੰਦੀਆਂ ਅੱਜ ਆਈਆਂ ਸੀਗੀਆਂ ਇੱਥੇ, ਇਹਨਾਂ ਦਾ ਰੋਸ ਸੀਗਾ। ਤੇ ਅਮਨ ਅਰੋੜਾ ਜਿਹੜੇ ਮੰਤਰੀ ਨੇ, ਕੈਬਨਿਟ ਮੰਤਰੀ ਨੇ, ਉਹ ਮਿਲੇ ਵੀ ਨੇ, ਇਹਨਾਂ ਨੂੰ ਆਸ਼ਵਾਸਨ ਦਿੱਤੇ ਨੇ। ਆਪਾਂ ਪੁੱਛਦੇ ਹਾਂ ਕਿ ਕੀ ਗੱਲਬਾਤ ਹੋਈ ਹੈ, ਕੀ ਇਨਸਾਫ ਦੇ ਹਵਾਲੇ ਨਾਲ ਹੁਣ ਸਰਕਾਰ ਕਹਿ ਰਹੀ ਹੈ। ਮੈਡਮ ਸਤਿ ਸ਼੍ਰੀ ਅਕਾਲ ਜੀ। ਮੈਡਮ ਤੁਸੀਂ ਆਏ ਸੀਗੇ ਅੱਜ, ਕੀ ਗੱਲ ਹੋਈ ਹੈ ਮੰਤਰੀ ਸਾਹਿਬ ਨਾਲ?
ਅਸੀਂ ਤੁਹਾਨੂੰ ਪਤਾ ਹੀ ਹੈ ਲੁਧਿਆਣੇ ਆਏ ਸੀ ਅੱਜ, ਰੋਸ ਮਾਰਚ ਕੀਤੀ ਹੈ ਕਿਉਂਕਿ ਸਰਕਾਰ ਚੁੱਪ ਹੈ, ਇੰਨੇ ਦਿਨ ਹੋ ਗਏ ਹੈ, ਕੋਈ ਵੀ ਜਵਾਬ ਨਹੀਂ ਆ ਰਿਹਾ, ਕੋਈ ਐਕਸ਼ਨ ਹੀ ਨਹੀਂ ਹੋ ਰਿਹਾ, ਕੋਈ ਅਰੈਸਟ ਨਹੀਂ ਹੋਈ।
ਹਾਂਜੀ।
ਇਸ ਕਰਕੇ ਆਏ ਸੀ ਅਸੀਂ ਲੁਧਿਆਣਾ ਤੇ ਸਾਨੂੰ ਅਮ, ਮ- ਮੰਤਰੀ ਸਾਹਿਬ ਨੇ ਬੁਲਾਇਆ ਤੇ ਸਾਰੀ ਗੱਲਬਾਤ ਸੁਣੀ ਉਹਨਾਂ ਨੂੰ। ਮੈਂ ਸਾਰਾ ਕੁਝ ਦੱਸਿਆ ਜੋ ਵੀ ਹੋਇਆ ਤੇਈ ਮਈ ਨੂੰ, ਜੋ ਵੀ ਕੰਡੀਸ਼ਨਸ ਹੋਈਆਂ, ਉਸ ਤੋਂ ਬਾਅਦ ਜੋ ਵੀ ਕੁਝ ਅਸੀਂ ਅਸੀਂ ਕਰ ਰਹੇ ਹਾਂ, ਪ੍ਰੋਟੈਸਟ ਕਰ ਰਹੇ ਹਾਂ, ਸਾਰਾ ਕੁਝ ਗੱਲਬਾਤ ਹੋਈ। ਤੇ ਮੈਂ ਇਹ ਕਹਿਣਾ ਚਾਹੂੰਗੀ ਕਿ ਆਮ ਆਦਮੀ ਪਾਰਟੀ ਦੇ first wholly and solely first person ਨੇ ਜਿਨ੍ਹਾਂ ਨੇ ਸਾਡੀ ਗੱਲ ਸੁਣੀ ਵੀ ਹੈ।
ਹੂੰ
ਕੋਈ ਵੀ ਬੰਦਾ ਨਹੀਂ ਆਇਆ ਸੀ ਆਮ ਆਦਮੀ ਪਾਰਟੀ ਦੇ ਅੱਗੇ।
ਹੂੰ
ਇਹਨਾਂ ਨੇ ਚਲੋ ਆਏ ਹੈ, I am really thankful to him ਕਿ ਉਹਨਾਂ ਨੇ ਸਾਡੀ ਗੱਲ ਸੁਣੀ ਤੇ ਹੌਸਲਾ ਵੀ ਦਿੱਤਾ, ਨਾਲੇ ਇਹ ਵੀ ਕਿਹਾ ਕਿ ਅਸੀਂ ਤੁਹਾਡੇ ਨਾਲ ਆ।
ਹੂੰ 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 ਹੂੰ
ਤੇ ਇਹਨਾਂ ਨੇ ਅ, ਉਸੇ ਟਾਈਮ ਡੀਆਈਜੀ ਨੂੰ ਫੋਨ ਕੀਤਾ ਬਠਿੰਡਾ ਐਂਡ ਇਸ ਮਕਸਦ 'ਚ ਕਿਹਾ, ਐਂਡ ਉਹਨਾਂ ਨੇ ਇਹ ਚੀਜ਼ ਕਿਹਾ ਕਿ ਜੋ ਵੀ ਕਲਪਰੇਟਸ ਨੇ ਕੋਈ ਨਹੀਂ ਬਖਸ਼ਿਆ ਜਾਊਗਾ।
ਜੀ। ਅੱਛਾ, ਉਹਨਾਂ ਨੇ ਭਰੋਸਾ ਕੀ ਦਿੱਤਾ ਤੁਹਾਨੂੰ ਕੰਕਰੀਟ ਦੇ ਵਿੱਚ?
ਉਹਨਾਂ ਨੇ ਇਹ ਕਿਹਾ ਕਿ ਕੋਈ ਨਹੀਂ ਬਖਸ਼ਿਆ ਜਾਊਗਾ, ਜੋ ਸਾਡੀ ਫਰਸਟ ਡਿਮਾਂਡ ਹੈ ਅਰੈਸਟ, ਜੋ ਕਲਪਰੇਟਸ ਨੇ ਅੰਦਰ ਹੋਣੇ ਚਾਹੀਦੇ ਹੈ। ਉਹਨਾਂ ਨੇ ਇਹੀ ਚੀਜ਼ ਕਿਹਾ, ਜੋ ਗੁਨੇਗਾਰ ਹੈ ਉਹਨਾਂ ਨੂੰ ਸਜ਼ਾ ਤਾਂ ਮਿਲੂਗੀ।
ਹੂੰ ਜੀ। ਤਾਂ ਜਿਹੜੀ ਬਠਿੰਡਾ ਦੀ ਵੈਸੇ ਪੁਲਿਸ ਹੈ, ਤੁਸੀਂ ਮਿਲੇ ਹੋ, ਇੰਨੇ ਦਿਨ ਤੋਂ ਸੰਘਰਸ਼ ਚੱਲ ਰਿਹਾ, ਉਹਨਾਂ ਦਾ ਕੀ ਰਵੱਈਆ?
ਉਹਨਾਂ ਦਾ ਰਵੱਈਆ ਅਰੈਸਟ ਨੂੰ ਲੈ ਕੇ ਤਾਂ ਚੁੱਪ ਹੀ ਸੀ ਜੀ ਉਹ।
ਹੂੰ
ਉਹ ਸਿਰਫ ਜਦੋਂ ਉਹਨਾਂ ਨੂੰ ਪੁੱਛਦੇ ਹੋ, ਕਹਿ ਰਹੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਤੁਸੀਂ ਦੱਸਿਆ ਉਹਨਾਂ ਨੂੰ ਵੀ ਇਹ ਰਵੱਈਆ?
ਹਾਂਜੀ ਹਾਂਜੀ ਬਿਲਕੁਲ ਦੱਸਿਆ ਕਿ ਉਹਨਾਂ ਦੀ ਇਹ ਹੈ ਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ, ਬਟ ਇਨਵੈਸਟੀਗੇਸ਼ਨ ਚੱਲਦੇ ਦਾ ਵੀ ਕਿੰਨੇ ਕੁ ਦਿਨ ਹੋ ਗਏ, ਦੇਖੋ ਤੇਈ ਦਿਨ ਹੋ ਗਏ, ਕੋਈ ਵੀ ਸਿੰਗਲ ਅਰੈਸਟ ਵੀ ਨਹੀਂ ਹੈ।
ਹੂੰ ਜੀ। ਹੂੰ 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 ਹੂੰ
ਤਾਂ ਲੱਗਦਾ ਇੱਕ ਉਮੀਦ ਹੈ ਜਿਸ ਹਿਸਾਬ ਸਰ ਨੇ ਸਟੈਂਡ ਲਿੱਤਾ ਹੈ, ਸ਼ਾਇਦ ਅੱਗੇ ਕੁਝ ਸਫਲਤਾ ਪ੍ਰਾਪਤ ਹੋਵੇ।
ਹੂੰ ਜੀ। ਹੂੰ ਤੇ ਤੁਹਾਡੇ ਨਾਲ ਜਨਤਕ ਜਥੇਬੰਦੀਆਂ ਦਾ ਸਹਿਯੋਗ ਤੁਹਾਨੂੰ ਪੂਰਾ?
ਹਾਂਜੀ, ਨਾਲ ਹੀ ਸੀ ਮੇਰੇ, ਸਾਡੀ ਐਕਸ਼ਨ ਕਮੇਟੀ ਨਾਲ ਹੈ ਬਿਲਕੁਲ।
ਹੂੰ ਕੋਆਰਡੀਨੇਸ਼ਨ ਤੁਹਾਡਾ ਚੱਲ ਰਿਹਾ ਪਰਿਵਾਰ ਦਾ ਪੂਰਾ ਇਹਨਾਂ ਨਾਲ?
ਹਾਂਜੀ ਹਾਂਜੀ ਬਿਲਕੁਲ, ਜੋ ਵੀ ਹੈ ਅਸੀਂ ਆਪਸ 'ਚ ਪੂਰਾ ਤਾਲਮੇਲ ਬਣਾ ਕੇ ਰੱਖਿਆ ਹੋਇਆ
ਜੀ
ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ
ਜੋ ਵੀ ਹੈ।
ਜੀ।
ਦੇ ਨਾਲ ਹੁਣੇ ਹੁਣੇ ਮੀਟਿੰਗ ਕਰਕੇ ਆਏ।
ਆਪਣਾ ਰਜਿੰਦਰ ਜੀ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸੰਘਰਸ਼ ਨੂੰ ਉਦੋਂ ਤੋਂ ਦੇਖ ਰਹੇ ਆ, ਇਹਨਾਂ ਨੇ ਆਪਣਾ ਗੱਲ ਦੱਸੀ ਹੈ ਸਾਰੀ। ਤੁਸੀਂ ਬਹੁਤ ਸਾਰੇ ਸੰਘਰਸ਼ ਪਹਿਲਾਂ ਵੀ ਦੇਖੇ ਨੇ, ਹੁਣ ਇਹ ਕਰ ਰਹੇ ਹੋ, ਕੀ ਲੱਗਿਆ ਤੁਹਾਨੂੰ ਉਹਨਾਂ ਦੇ ਰਵੱਈਏ ਤੋਂ?
ਦੇਖੋ, ਪੁਲਿਸ ਜਿਹੜਾ ਇੱਕ ਰਾਜ ਪੰਜਾਬ ਦੇ ਵਿੱਚ ਬਣਿਆ ਪਿਆ ਹੈਗਾ, ਕਰਨਲ ਬਾਠ ਵਾਲਾ ਮਾਮਲਾ ਹੋਇਆ, ਨਰਿੰਦਰਦੀਪ ਵਾਲਾ ਮਾਮਲਾ ਹੋਇਆ, ਕਿਸੇ ਵੀ ਮਾਮਲੇ 'ਚ ਪੁਲਿਸ ਵਾਲਿਆਂ ਦੇ ਪਰਚਾ ਹੋਣ ਦੇ ਬਾਵਜੂਦ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ।
ਹੂੰ ਜੀ।
ਔਰ ਮਾੜੀ ਮੋਟੀ ਗੱਲ ਉਹਨਾਂ ਨੇ ਕਰਨੀ ਵੀ ਨਹੀਂ, ਕਿਉਂਕਿ ਪੁਲਸੀਆ ਸਟੇਟ ਉਹਨਾਂ ਨੇ ਜਾਰੀ ਰੱਖਣਾ।
ਹੂੰ ਹੂੰ ਬਿਲਕੁਲ ਠੀਕ।
ਉਹ ਪਰਿਵਾਰ ਨੂੰ ਨੌਕਰੀ ਤੇ ਮੁਆਵਜ਼ਾ, ਇੱਥੋਂ ਤੱਕ ਤਾਂ ਗੱਲੀ ਬਾਤੀ ਸਹਿਮਤੀ ਹੋ ਰਹੇ ਆ, ਉਹ ਇੱਕ ਤਰ੍ਹਾਂ ਦੀ ਸੌਦੇਬਾਜ਼ੀ ਕਰ ਰਹੇ ਆ, ਠੀਕ ਆ।
ਹੂੰ ਠੀਕ ਹੈ, ਠੀਕ ਹੈ।
ਪਰ ਦੋਸ਼ੀ ਪੁਲਿਸ ਅਧਿਕਾਰੀਆਂ ਤੇ ਕਾਰਵਾਈ ਜਿਹੜੀ ਕਰਨ ਦੀ ਉਹ ਮਤਲਬ ਜਿਹੜੀ ਹੈਗੀ ਕੋਈ ਗੱਲ ਲੱਗਦੀ ਨਹੀਂ।
ਹੂੰ
ਹੁਣ ਅਸੀਂ ਅਮਨ ਅਰੋੜਾ ਨੂੰ ਮਿਲੇ, ਅਮਨ ਅਰੋੜਾ ਹਰਣੇ ਵੀ ਜਿਹਨੂੰ ਕਹਿੰਦੇ ਗੋਂਗਲੂਆਂ ਤੋਂ ਮਿੱਟੀ ਝਾੜੀ ਆ, ਉਹਨਾਂ ਨੇ ਵੀ ਵਿਸਰਾ ਰਿਪੋਰਟ ਵਾਲੀ ਗੱਲ ਜਿਹੜੀ ਉਹ ਗੱਲ ਕਹੀ ਹੈਗੀ, ਇਹੀ ਪੁਲਿਸ ਜਿਹੜੀ ਹੈਗੀ ਆ ਉਹ ਕਹਿ ਰਹੀ ਹੈਗੀ ਆ।
ਹੂੰ ਜੀ। ਹੂੰ ਕਹਿ ਰਹੀ ਹੈ। ਹੂੰ
ਤੋ ਪੁਲਿਸ ਨੇ ਪਹਿਲਾਂ ਤਾਂ ਕਹਾਣੀ ਬਣਾਈ ਕਿ ਐਕਸੀਡੈਂਟ, ਉਹ ਨਹੀਂ ਚੱਲੀ।
ਹੂੰ
ਹੁਣ ਪੁਲਿਸ ਅਧਿਕਾਰੀ ਕਹਿ ਰਹੇ ਕਿ ਓਵਰਡੋਜ਼ ਦੇ ਨਾਲ ਡੈਥ ਹੋਈ। ਅਸੀਂ ਕਿਹਾ ਵੀ ਤੁਸੀਂ ਕੋਈ ਵੀ ਕਤਲ ਹੋ ਜੇ, ਕੋਈ ਘਟਨਾ ਹੋ ਜੇ, ਤੁਸੀਂ ਕੁਝ ਦਿਨਾਂ ਬਾਅਦ ਆਲਾ ਪੁਲਿਸ ਅਧਿਕਾਰੀ ਪ੍ਰੈਸ ਕਾਨਫਰੰਸ ਕਰਦੇ, ਗੁੱਥੀ ਸੁਲਝਾ ਲਈ, ਮਹੀਨੇ ਦੇ ਕਰੀਬ ਹੋ ਚੱਲਿਆ ਨਰਿੰਦਰਦੀਪ ਦੇ ਮਾਮਲੇ ਦੀ ਵੀ, ਫਿਰ ਤੁਸੀਂ ਪੋਸਟ ਪ੍ਰੈਸ ਕਾਨਫਰੰਸ ਕਰਕੇ ਦੱਸ ਦਿਓ ਵੀ ਆਹ ਮਾਮਲਾ ਸੀਗਾ, ਠੀਕ ਆ।
ਜੀ। ਹੂੰ ਹੂੰ
ਅਸਲ ਦੇ ਵਿੱਚ ਕੀ ਹੈ ਕਿ ਪੁਲਿਸ ਆਪਣੇ ਜਿਹੜੇ ਹੈਗੇ ਆ ਪੁਲਿਸ ਵਾਲਿਆਂ ਨੂੰ ਬਚਾਉਣ ਦੇ ਲਈ ਮਤਲਬ ਲਗਾਤਾਰ ਇਸ ਮਾਮਲੇ ਤੇ ਪਰਿਵਾਰ ਨੂੰ ਤੇ ਐਕਸ਼ਨ ਕਮੇਟੀ ਨੂੰ ਸੰਘਰਸ਼ ਕਰਨ ਲਈ ਮਜਬੂਰ ਕਰ ਰਹੀ ਆ, ਪਰ ਇਨਸਾਫ ਜਿਹੜਾ ਹੈਗਾ ਉਹ ਦੇਣ ਵਾਲੇ ਪਾਸੇ ਹਜੇ ਨਹੀਂ ਆ ਰਹੇ।
ਹੂੰ ਤਾਂ ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਲੋਕਲ ਲੈਵਲ ਤੇ ਵੀ ਪੜਤਾਲ ਕੀਤੀ ਹੈ, ਤੁਸੀਂ ਦੇਖਿਆ ਹੀ ਹੋਣਾ, ਕੁ- ਤੁਹਾਨੂੰ ਤੁਹਾਡੀ ਜੋ ਜੋ ਇਨਫੋਰਮੇਸ਼ਨ ਹੈ ਜਾਂ ਤੁਹਾਡੀ ਜੋ ਫਾਈਂਡਿੰਗਸ ਨੇ, ਕੀ ਤੁਹਾਨੂੰ ਲੱਗ ਰਿਹਾ?
ਦੇਖੋ, ਸਾਡੇ ਜੋ ਲੱਗਦਾ ਕਿ ਪੁਲਿਸ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਉਹਦੀ ਬਲੀ ਜਿਹੜੀ ਸੀਗੀ ਉਹ ਨਰਿੰਦਰਦੀਪ ਚੜ ਗਿਆ।
ਜੀ।
ਮਤਲਬ ਪੁਲਿਸ ਨੂੰ ਜਿਸ ਤਰ੍ਹਾਂ ਇਸ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਕੁਝ ਦਿਨ ਪਹਿਲਾਂ ਇਹ ਕਿਹਾ ਸੀ, ਜਦੋਂ DGP Punjab ਨੇ ਕਿਹਾ ਕਿ ਅਸੀਂ ਐਸਐਚਓ ਨੂੰ ਕੋਟਾ ਲਾਤਾ, ਐਸਐਚਓ ਦੀ ਜਿਹੜੀ ਕਾਰਗੁਜ਼ਾਰੀ ਇਸ ਗੱਲ ਤੋਂ ਮਾਪੀ ਜਾਊਗੀ ਕਿ ਉਹ ਐਨਡੀਪੀਐਸ ਦੇ ਕਿੰਨੇ ਪਰਚੇ ਦਰਜ ਕਰਦਾ, ਕਿੰਨੇ ਚਿੱਟੇ ਵਾਲੇ ਫੜਦਾ, ਕਿੰਨਿਆਂ ਦੇ ਘਰ ਢਾਉਂਦਾ ਸਾਰਾ।
ਹੂੰ
ਉਦੋਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਸੀ ਬਹੁਤ ਸਾਰੇ ਬੇਗੁਨਾਹ ਬੰਦੇ ਇਸ ਚਪੇਟ ਦੇ ਵਿੱਚ ਆ ਸਕਦੇ ਆ ਜੇ ਤੁਸੀਂ ਪੁਲਿਸ ਨੂੰ ਕੋਟਾ ਦਿੰਦੇ ਹੈਗੇ।
ਹੂੰ
ਉਸੇ ਕੋਟੇ ਦੀ ਭੇਟ ਹੀ ਨਰਿੰਦਰਦੀਪ ਜਿਹੜਾ ਹੈਗਾ ਉਹ ਚੜਿਆ ਹੈਗਾ। ਜੇ ਸਾਡੇ ਤੋਂ ਪੁਲਿਸ, ਅਸੀਂ ਤਾਂ ਕਹਿੰਦੇ ਕਿ ਪੁਲਿਸ ਨੇ ਕਤਲ ਕੀਤਾ ਉਹਨੂੰ, ਪੁਲਿਸ ਨੇ ਆਪਣੇ ਪੁਲਿਸ ਵਾਲਿਆਂ ਤੇ ਪਰਚਾ ਵੀ ਦਰਜ ਕੀਤਾ, ਜੇ ਪੁਲਿਸ ਇਸ ਤੋਂ ਕੋਈ ਵੱਖਰੀ ਕਹਾਣੀ ਹੈਗੀ ਆ ਫਿਰ ਇੱਕ ਮਹੀਨਾ ਹੋ ਗਿਆ ਦੱਸ ਕਿਉਂ ਨਹੀਂ ਰਹੇਗੀ?
ਹੂੰ ਹੂੰ ਹੂੰ
ਹੁਣ ਹੁਣ ਤੱਕ ਇਹ ਕਹਾਣੀ ਦੱਸ ਦੇਣੀ ਚਾਹੀਦੀ ਸੀਗੀ।
ਹੂੰ
ਉਹ ਲਗਾਤਾਰ ਅਸਲ ਦੇ ਵਿੱਚ ਕਹਾਣੀ ਪਹਿਲਾਂ ਐਕਸੀਡੈਂਟ ਦੀ ਬਣਾਈ, ਹੁਣ ਨਰਿੰਦਰਦੀਪ ਦੀ ਕਿਰਦਾਰ ਕੁਸ਼ੀ ਕਰਨ ਦੀ ਗੱਲ ਕੀਤੀ ਜਾ ਰਹੀ, ਉਹਨੂੰ ਵਿਸਰੇ ਰਿਪੋਰਟ ਦੀ ਗੱਲ ਕੀਤੀ ਜਾ ਰਹੀ ਆ, ਔਰ ਬਹੁਤ ਸਾਰੇ ਮਾਹਰ ਇਹ ਮੰਨਦੇ ਕਿ ਉਹ ਲੈਬਸ ਜਿਹੜੀ ਹੈਗੀ ਉਹ ਪੰਜਾਬ ਸਰਕਾਰ ਦੇ ਕੰਟਰੋਲ 'ਚ, ਉੱਥੇ ਜਿੱਦਾਂ ਦੀ ਮਰਜ਼ੀ ਰਿਪੋਰਟ ਜਿਹੜੀ ਹੈਗੀ ਆ ਉਹ ਬਣਵਾ ਸਕਦੇ ਆ।
ਹੂੰ ਪਰ ਇਹ ਕਿਹਾ ਜਾ ਰਿਹਾ ਵੀ ਇੱਥੇ ਨਾ ਧਰਨੇ ਲੱਗ ਰਹੇ ਨੇ, ਅਸੀਂ ਵੀ ਕੱਲ੍ਹ ਤੋਂ ਵੀ ਦੇਖਿਆ, ਪਰਸੋਂ ਵੀ ਲੱਗਿਆ ਹੋਇਆ ਸੀਗਾ, ਤੁਸੀਂ ਵੀ ਆਏ ਹੋ, ਵੀ ਸਰਕਾਰ ਨੂੰ ਸਿਆਸੀ ਤੌਰ ਤੇ ਕੋਈ ਖਸਾਰਾ ਇੱਥੇ ਹੋ ਨਹੀਂ ਰਿਹਾ। ਮਤਲਬ ਕਿ ਜਿਹੜੇ ਇਹ ਸਾਰੇ ਜੋ ਲੋਕ ਆ ਰਹੇ ਆ ਉਹ ਬਾਹਰ ਦੇ ਨੇ, ਇੱਥੇ ਲੋਕਲ ਵੋਟਰ ਨੂੰ ਉਹਦੇ ਨਾਲ ਫਰਕ ਨਹੀਂ ਪੈ ਰਿਹਾ, ਇਸ ਕਰਕੇ ਸਰਕਾਰ ਬੜਾ ਬੋਦਰ ਨਹੀਂ ਕਰ ਰਹੀ। ਤੁਸੀਂ ਕਿੱਦਾਂ, ਤੁਹਾਡਾ ਕੀ ਐਕਸਪੀਰੀਅੰਸ ਹੈ?
ਅਸੀਂ ਗੁਰਸ਼ਮਸ਼ੀਰ ਲੜਨ ਲੱਗੇ ਇਹ ਗਿਣਤੀ ਮਿੰਤੀ ਲਾਉਂਦੇ ਨਹੀਂ ਹੁੰਦੇ ਇਹਦੀ ਕੀ ਆਊਟਕਮ ਹੋਊਗੀ।
ਜੀ। ਜੀ।
ਸਾਡਾ ਫਰਜ਼ ਹੈਗਾ ਕਿ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿਣਾ, ਲਗਾਤਾਰ ਇਹਦੇ ਖਿਲਾਫ ਜੂਝਦੇ ਰਹਿਣਾ।
ਜੀ।
ਸਮਾਜ ਜਦੋਂ ਆਪਣੀ ਇਸ ਗੱਲ ਤੇ ਆਏਗਾ, ਠੀਕ ਹੈ, ਸਮਾਜ ਨੂੰ ਜਦੋਂ ਲੱਗਦਾ ਹੋਏਗਾ ਵੀ ਹਾਂ ਵੀ ਇਸ ਗੱਲ ਤੇ ਖੜ ਜਾਣਾ ਚਾਹੀਦਾ, ਕਿਉਂਕਿ ਦੇਖੋ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਕੀ ਹੁੰਦਾ ਕਿ ਪੰਜਾਬ ਦੇ ਲੋਕ ਸਾਥ ਦਿੰਦੇ ਆ, ਪਰ ਪੰਜਾਬ ਦੇ ਲੋਕਾਂ ਨੂੰ ਕਈ ਵਾਰੀ ਲੱਗਦਾ ਹੁੰਦਾ ਯਾਰ ਵੀ ਪਰਿਵਾਰ ਵਾਲੇ ਐਂ ਕਰ ਗਏ, ਔਂ ਕਰ ਗਏ, ਇਦਾਂ ਹੋ ਗਿਆ।
ਹੂੰ
ਇਹ ਉਹਨਾਂ ਦੇ ਮਨ 'ਚ ਜਿਹੜਾ ਹੈਗਾ ਉਹ ਸ਼ੱਕ ਰਹਿੰਦਾ ਹੈਗਾ।
ਬਿਲਕੁਲ,
ਆਪਾਂ ਦੇਖਿਆ ਕਿ ਚੁਰਾਸੀ ਦੇ ਵਿਕਟਮ ਜਾਂ ਹੋਰ ਜਿੰਨਾ ਵੀ ਕੁਝ ਹੋਇਆ, ਬਹੁਤ ਘੱਟ ਮਾਮਲੇ ਸੀ ਜਿੰਦੇ ਤੇ ਬੰਦੇ ਐ ਅਖੀਰ ਤੱਕ ਜਿਹੜੇ ਹੈਗੇ ਆ, ਮਤਲਬ ਜਿਹਨੇ ਕਹਿੰਦੇ ਦੋਸ਼ੀ ਦੇ ਗਲ 'ਚ ਮਤਲਬ ਹੱਥ ਪਾਉਣ ਤੱਕ ਜਿਹੜੇ ਹੈਗੇ ਆ ਉਹ ਗਏ ਹੈਗੇ ਆ, ਠੀਕ ਆ।
ਹਾਂ, ਜਿੰਨੇ ਵੱਡੇ ਵੱਡੇ ਇਸ਼ੂ ਹੋਏ ਨੇ। ਹੂੰ ਜੀ,
ਉਹਦੇ 'ਚ ਸਾਰਾ ਇਹ ਸਿਆਸੀ ਪ੍ਰਬੰਧ ਤੇ ਇੱਥੋਂ ਦਾ ਜਿਹੜਾ ਨਿਆਇਕ ਪ੍ਰਬੰਧ ਆ, ਉਹ ਇੰਨਾ ਮਤਲਬ ਮਾਮਲੇ ਨੂੰ ਲਮਕਾ ਦਿੰਦਾ ਹੈਗਾ ਕਿ ਬੰਦੇ ਇਨਸਾਫ ਲੈਂਦੇ ਲੈਂਦੇ ਜਿਹੜੇ ਹੈਗੇ ਆ ਉਹ ਥੱਕ ਜਾਂਦੇ ਹੈਗੇ ਆ, ਅੱਕ ਜਾਂਦੇ ਹੈਗੇ ਆ।
ਹੂੰ
ਜਿੱਥੋਂ ਤੱਕ ਸਿਆਸੀ ਕਸਾਰੇ ਦੀ ਗੱਲ ਹੈਗੀ ਆ, ਜੇ ਇੱਥੋਂ ਦੀ ਸਰਕਾਰ ਨੂੰ ਇਹ ਲੱਗਦਾ ਕਿ ਅਸੀਂ ਬੇਗੁਨਾਹ ਲੋਕਾਂ ਨੂੰ ਮਾਰ ਕੇ ਵੀ ਸਾਡੀ ਮਤਲਬ ਸਿਆਸਤ ਨੂੰ ਕੋਈ ਕੋਈ ਅਸਰ ਨਹੀਂ ਪੈਂਦਾਗਾ, ਤੇ ਫਿਰ ਤਾਂ ਲੋਕਾਂ ਦੇ ਸਮਝਣ ਦੀ ਜ਼ਰੂਰ ਸਮਝਣਾ ਚਾਹੀਦਾ ਨਾ ਕਿ ਸਿਆਸਤ ਹੈ ਕਿੱਦਾਂ ਦੀ।
ਸਰਵਾਈਵਲ ਹੈ, ਹਾਂਜੀ। ਹੂੰ ਹੂੰ ਹੂੰ
ਜੇ ਉਹ ਸਾਡੇ ਸਾਡੇ ਬੱਚਿਆਂ ਨੂੰ ਕਤਲ ਕਰਕੇ ਵੀ ਉਹ ਕਹਿੰਦੀ ਸਾਡੇ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾਗਾ, ਹੈਨਾ, ਤੇ ਫਿਰ ਤਾਂ ਇਸ ਤੋਂ ਵੱਡਾ ਸਵਾਲ ਆ ਜਿਹੜਾ ਸਾਡੇ ਸਮਾਜ ਦੇ ਸੋਚਣ ਵਾਲਾ ਹੈਗਾ।
ਹੂੰ ਹੂੰ
ਅਸੀਂ ਇਹਨੂੰ ਜਿਮਨੀ ਚੋਣਾਂ ਇੱਕ ਵਿਧਾਨ ਸਭਾ ਹਲਕੇ ਦੇ ਨਜ਼ਰੀਏ ਤੋਂ ਨਹੀਂ ਦੇਖਦੇ। ਜਦੋਂ ਸਰਕਾਰ ਅੰਨੀ ਹੋ ਜੇ, ਬੋਲੀ ਹੋ ਜੇ, ਉਹਨੂੰ ਕੁਝ ਦਿਖੇ ਨਾ, ਕੁਝ ਸੁਣੇ ਨਾ, ਤੇ ਫਿਰ ਅੰਤਮ ਅਦਾਲਤ ਲੋਕਾਂ ਦੀ ਹੁੰਦੀ।
ਹੂੰ ਹੂੰ
ਇਸ ਕਰਕੇ ਹਰ ਗੱਲ ਅਸੀਂ ਲੋਕਾਂ ਦੇ ਵਿੱਚ ਲੈ ਜਾ ਕੇ ਜਾਣਾ ਸਾਡੀ ਡਿਊਟੀ ਸਮਝਦੇ ਹਾਂ।
ਮੇਰਾ ਲਾਸਟ ਸਵਾਲ ਤੁਹਾਨੂੰ, ਦੋ ਮਾਮਲੇ ਹੋਏ ਨੇ, ਇੱਕ ਨਰਿੰਦਰਦੀਪ ਦਾ ਮਾਮਲਾ ਹੈ, ਇੱਕ ਉਹ ਜਿਹੜਾ ਫੇਕ ਐਨਕਾਊਂਟਰ ਦਾ ਮਸਲਾ ਹੈ, ਕਰਨਲ ਬਾਠ ਦਾ ਮਸਲਾ ਹੈ ਨਾ। ਚਾਹੇ ਕੁਝ ਵੀ ਹੈ, ਮਤਲਬ ਕਿ ਇਹ ਤਿੰਨਾਂ ਮਾਮਲਿਆਂ ਦੇ ਇੱਕ ਸਾਂਝੀ ਤੰਦ ਇਹ ਹੈ ਕਿ ਪੁਲਿਸ ਇਨਵੋਲਵ ਹੈ ਦੋਸ਼ੀ ਦੇ ਰੂਪ 'ਚ ਤੇ ਹਿਊਮਨ ਰਾਈਟਸ ਦੀ ਅਬਿਊਜ਼ ਦਾ ਮਸਲਾ ਹੈ, ਤੇ ਉਹਦੇ ਤੇ ਕੋਈ ਨਾ ਕੋਈ ਮੋਬਿਲਾਈਜੇਸ਼ਨ ਹੋਈ ਹੈ ਛੋਟੀ ਵੱਡੀ।
ਹੂੰ ਹੂੰ
ਤਾਂ ਤੁਸੀਂ ਇਸ ਗੱਲ ਨੂੰ ਕਿੱਦਾਂ ਦੇਖਦੇ ਹੋ ਪੰਜਾਬ ਦੇ ਵਿੱਚ ਕਿ ਹਿਊਮਨ ਰਾਈਟਸ ਦੇ ਇਸ਼ੂ ਤੇ ਇਸ ਕਿਸਮ ਦੀਆਂ ਮੋਬਿਲਾਈਜੇਸ਼ਨਸ ਹੋ ਰਹੀਆਂ ਨੇ?
ਹੂੰ ਦੇਖੋ, ਪੰਜਾਬ ਦੇ ਵਿੱਚ ਪੰਜਾਬ ਤਾਂ ਮਨੁੱਖੀ ਅਧਿਕਾਰਾਂ ਲਈ ਹਮੇਸ਼ਾ ਹੀ ਖੜਿਆ ਹੈਗਾ, ਠੀਕ ਹੈ।
ਹੂੰ
ਆਪਣਾ ਇਤਿਹਾਸ ਵੀ, ਆਪਣਾ ਵਿਰਸਾ ਵੀ ਆ। ਆਪਾਂ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦੀ ਗੱਲ ਕਰ ਲਈਏ, ਹਨਾ। ਪੰਜਾਬ ਦੇ ਲੋਕ ਹਮੇਸ਼ਾ ਹਰ ਇਨਜਸਟਿਸ ਦੇ ਖਿਲਾਫ, ਉਹ ਕਿਸੇ ਦੇ ਨਾਲ ਵੀ ਹੋਇਆ ਇਸ ਗੱਲ ਦੀ ਦੇਖੇ ਬਿਨਾਂ, ਉਹਦੇ ਇਨਜਸਟਿਸ ਦੇ ਖਿਲਾਫ ਜਿਹੜੇ ਹੈਗੇ ਆ ਉਹ ਖੜੇ ਹੈਗੇ ਆ। ਮੋਬਿਲਾਈਜੇਸ਼ਨ ਜਿਹੜੀ ਹੋ ਰਹੀ ਆ, ਇਹਨੂੰ ਹਜੇ ਹੋਰ ਵਧਾਉਣ ਦੀ ਜ਼ਰੂਰਤ ਆ, ਕਿਉਂਕਿ ਜਿਹੜੀ ਤੁਸੀਂ ਗੱਲ ਕੀਤੀ ਕਿ ਜਦੋਂ ਇਨਕਾਊਂਟਰ ਹੋਇਆ, ਪੰਜਾਬ ਦੇ ਮੁੱਖ ਮੰਤਰੀ ਬਿਨਾਂ ਉਸ ਦੀ ਜਾਣੇ ਪਛਾਣੇ ਦਸ ਦਸ ਲੱਖ ਰੁਪਏ ਦਾ ਇਨਾਮ ਦਿੱਤਾ।
ਹੂੰ
ਇਹਦਾ ਮਤਲਬ ਕਿ ਸਰਕਾਰ ਪੁਲਿਸ ਨੂੰ ਹੁਣ ਤੋਰਨਾ ਕਿਹੜੇ ਪਾਸੇ ਜਿਹੜਾ ਹੈਗਾ ਚਾਹੁੰਦੀ ਹੈਗੀ ਆ। ਅਸੀਂ ਤਾਂ ਇਹ ਵੀ ਕਹਿੰਦੇ ਕਿ ਪੰਜਾਬ 'ਚ Bhagwant Mann ਦੀ ਤੇ ਜਿਹੜੀ ਆਮ ਆਦਮੀ ਪਾਰਟੀ ਆ, ਇਹਦੀ ਸਿਆਸੀ ਮੌਤ ਹੋ ਚੁੱਕੀ ਆ। ਪੰਜਾਬ ਦਾ ਮੁੱਖ ਮੰਤਰੀ DGP Gaurav Yadav ਆ, ਜਿਹੜੇ ਕਿ ਇਨਕਾਊਂਟਰ ਦੇ ਇੱਥੋਂ ਤੱਕ ਕੋਟੇ ਜਿਹੜੇ ਹੈਗੇ ਆ ਉਹ ਲੱਗਦੇ ਹੈਗੇ ਆ।
ਹੂੰ
ਪਿਛਲੇ ਦਿਨੀ ਫਿਰੋਜ਼ਪੁਰ 'ਚ ਕਤਲ ਹੋਇਆ, ਉਹਨਾਂ ਨੂੰ ਜਿਹੜੇ ਬੰਦੇ ਨੇ ਕਤਲ ਕੀਤਾ ਉਹਨਾਂ ਦਾ ਐਨਕਾਊਂਟਰ ਕਰਨ ਦੀ ਡਾਇਰੈਕਸ਼ਨ ਸੀਗੀ DGP Gaurav Yadav. ਸਾਲ ਦੀ ਇਹ ਗੱਲ ਨੂੰ ਡਿਨਾਈ ਨਹੀਂ ਕਰਦੇ, ਅੱਗੇ ਵੀ ਚੈਨਲਾਂ ਤੇ ਬੋਲੇ ਸੀ।
ਹੂੰ
ਐਸਐਸਪੀ ਨੇ ਫੜ ਕੇ ਬੰਦੇ ਜੇਲ੍ਹ 'ਚ ਦੇਤੇ।
ਹੂੰ
ਐਸਐਸਪੀ ਦੇ ਔਖੇ ਹੋਏ ਇਸ ਗੱਲ ਦੇ, ਖਫਾ ਹੋਏ ਕਿ ਬੰਦਿਆਂ ਦਾ ਐਨਕਾਊਂਟਰ ਕਿਉਂ ਨਹੀਂ ਕੀਤਾ ਗਿਆ, ਕਿਉਂਕਿ ਜਿਹੜੇ ਲੋਕ ਦਿੱਲੀ ਤੋਂ ਹਾਰੇ ਆਮ ਆਦਮੀ ਪਾਰਟੀ ਵਾਲੇ, ਪਹਿਲੀ ਵਾਰੀ ਉਹਨਾਂ ਦੇ ਹੱਥ ਪੁਲਿਸ ਆਈ ਆ ਔਰ ਉਹਨਾਂ ਦਾ ਮਾਡਲ ਜਿਹੜਾ ਉਹ ਯੋਗੀ ਦਾ ਬਲਡੋਜ਼ਰ ਮਾਡਲ ਹੈਗਾ, ਔਰ ਉਹਨੂੰ ਲੱਗਦਾ ਕਿ ਪੰਜਾਬ 'ਚ ਹਰ ਇੱਕ ਡੰਡੇ ਨਾਲ ਸਿੱਧਾ ਕੀਤਾ ਜਾ ਜਾ ਸਕਦਾ, ਪਰ ਉਹ ਪੰਜਾਬ ਦੀ ਤਸਵੀਰ ਨੂੰ ਜਿਹੜਾ ਉਹ ਉਹ ਸਮਝਦੇ ਨਹੀਂ, ਉਹ ਇਸ ਭੁਲੇਖੇ ਦੇ ਵਿੱਚ ਹੈਗੇ ਨੇ।
ਹੂੰ
ਉਹਦੇ ਤਹਿਤ ਹੀ ਲਗਾਤਾਰ ਇਹ ਕੁਝ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ।
ਮੋਬਿਲਾਈਜੇਸ਼ਨ ਦੀ ਵੱਧ ਜ਼ਰੂਰਤ ਇਸ ਕਰਕੇ ਆ ਕਿ ਕਿਸੇ ਵੀ ਦੋਸ਼ੀ ਪੁਲਿਸ ਅਧਿਕਾਰੀ ਤੇ ਕਾਰਵਾਈ ਨਹੀਂ ਕਰ ਰਹੇਗੇ। ਇਹਦਾ ਮਤਲਬ ਹੈ ਕਿ ਪੰਜਾਬ ਸਰਕਾਰ ਇਸ ਟਰੈਕ ਤੋਂ ਹਜੇ ਪਿੱਛੇ ਹਟਣ ਨੂੰ ਤਿਆਰ ਨਹੀਂ ਗੀ। ਜਿੱਦਣੋਂ ਹਟਣ ਨੂੰ ਤਿਆਰ ਹੋਊਗੀ, ਯਕੀਨਨ ਤੌਰ ਤੇ ਦੋਸ਼ੀ ਪੁਲਿਸ ਅਧਿਕਾਰੀਆਂ ਦੇ ਖਿਲਾਫ ਉਹ ਕਾਰਵਾਈ ਕਰੂਗੀ।
ਹੂੰ
ਫਿਲਹਾਲ ਤੁਹਾਨੂੰ ਇਹ ਲੱਗਦਾ ਵੀ ਲੋਕਾਂ ਨੂੰ ਹੰਗਾ ਹੰਭਾ ਕੇ, ਥਕਾ ਥਕਾ ਕੇ, ਕੋਈ ਸੌਦੇਬਾਜ਼ੀ ਕਰਕੇ ਕਿਸੇ ਤਰ੍ਹਾਂ ਜਿਹੜੇ ਪੀੜਤ ਪਰਿਵਾਰ ਆ, ਕਿਉਂਕਿ ਕੋਈ ਵੀ ਮਾਮਲਾ ਜਦੋਂ ਕਿਸੇ ਵੀ ਮੂਵਮੈਂਟ ਦਾ ਰੂਪ ਲੈਂਦਾ ਹੈਗਾ ਤਾਂ ਉਹ ਕੁਝ ਐਗਜ਼ਾਮਪਲਸ ਹੁੰਦੀਆਂ ਨੇ।
ਹੂੰ
ਕਰਨਲ ਬਾਠ ਵਾਲੇ ਮਾਮਲੇ ਤੇ ਪੰਜਾਬ ਦੇ ਉਹ ਲੋਕ ਜਿਹੜੇ ਉੱਠੇ, ਨਰਿੰਦਰਦੀਪ ਵਾਲੇ ਮਾਮਲੇ ਤੇ, ਠੀਕ ਆ, ਤੋ ਇਸ ਤਰ੍ਹਾਂ ਦੇ ਜਿਹੜੇ ਇਸ਼ੂ ਹੁੰਦੇ ਜਿੰਦੇ ਰਾਹੀਂ ਤੁਸੀਂ ਸਮੁੱਚੀ ਜਿਹੜੀ ਪੁਲਿਸ ਦੀ ਕਾਰਗੁਜ਼ਾਰੀ ਆ ਉਹਨੂੰ ਲੋਕਾਂ ਦੇ ਸਾਹਮਣੇ ਜਿਹੜਾ ਹੈਗਾ ਉਹ ਰੱਖ ਸਕਦੇ ਹੈਗੇ ਹੋ। ਔਰ ਪੁਲਿਸ ਦਾ ਤੁਸੀਂ ਹੌਸਲਾ ਦੇਖੋ ਕਿ ਉਸ ਕੱਲ ਦਾ ਤੁਸੀਂ ਸੁਪਰੀਮ ਕੋਰਟ ਦੀ ਕੱਲ ਦੀ ਰੂਲਿੰਗ ਹੈ ਨਾ ਕਿ ਉਹਨਾਂ ਨੇ ਇੱਕ ਬੇਗੁਨਾਹ ਬੰਦਾ ਗੋਲੀਆਂ ਮਾਰ ਕੇ ਮਾਰਤਾ
ਹੂੰ ਹੂੰ ਹੂੰ
ਮਾਰਤਾ।
ਹੂੰ
ਇੱਕ ਇੱਕ ਗੱਲ ਆ, ਸੁਪਰੀਮ ਕੋਰਟ ਤੱਕ ਗਏ ਕਿ ਸਾਡੇ ਤੇ ਕਤਲ ਪਰਚਾ ਨਹੀਂ ਚੱਲਣਾ ਚਾਹੀਦਾ।
ਹੂੰ
ਮਤਲਬ ਉਹਨਾਂ ਦੀ ਮਾਨਸਿਕਤਾ 'ਚ ਇਹ ਕਿ ਸਾਨੂੰ ਤਾਂ ਬੰਦੇ ਮਾਰਨ ਦਾ ਰਾਈਟ ਹੋਣਾ ਚਾਹੀਦਾ, ਅਸੀਂ ਜੇ ਬੰਦਾ ਮਾਰ ਵੀ ਦਈਏ ਸਾਡੇ ਖਿਲਾਫ ਕੋਈ ਹਾਈ ਕੋਰਟ ਸੁਪਰੀਮ ਕੋਰਟ ਕਿਉਂ ਜਾਵੇ?
ਹੂੰ ਹੂੰ
ਇਹਦੇ ਤੋਂ ਤੁਸੀਂ ਪੁਲਿਸ ਦੀ ਮਾਨਸਿਕਤਾ ਜਿਹੜੀ ਹੈਗੀ ਆ ਉਹ ਸਮਝ ਸਕਦੇ ਹੈਗੇ ਹੋ। ਇਸ ਕਰਕੇ ਇਹਨੂੰ ਬਹੁਤ ਸੀਰੀਅਸਲੀ ਪੰਜਾਬ ਦੇ ਲੋਕਾਂ ਨੂੰ ਲੈਣਾ ਚਾਹੀਦਾ, ਇਹਦੇ ਖਿਲਾਫ ਜ਼ੋਰਦਾਰ ਲਾਮਬੰਦੀ ਜਿਹੜੀ ਹੈਗੀ ਕਰਨੀ ਚਾਹੀਦੀ ਆ। ਤੇ ਜੇਕਰ ਇਹ ਇਸ ਤਰ੍ਹਾਂ ਮਤਲਬ ਦੋਸ਼ੀ ਇਸ ਤਰ੍ਹਾਂ ਵਾਰ-ਵਾਰ ਕਰਕੇ ਬਚਦੇ ਰਹੇ ਤਾਂ ਪੰਜਾਬ ਤੋਂ ਬਿਹਤਰ ਕੋਈ ਨਹੀਂ ਜਾਣਦਾ ਕਿ ਪੁਲਿਸ ਕੀ ਕਰਦੀ ਹੁੰਦੀ ਜੀ।
ਬਚ ਜਾਏ। Thank you ਜੀ ਬਹੁਤ ਬਹੁਤ। ਸੋ ਇਹ ਸਨ ਰਜਿੰਦਰ ਸਿੰਘ ਜੀ ਦੀਪ ਸਿੰਘ ਵਾਲਾ, ਤੇ ਇਹ ਅੱਜ ਪੀੜਤ ਪਰਿਵਾਰ ਦੇ ਨਾਲ ਇੱਥੇ ਆਏ ਸੀਗੇ। ਤੋਂ ਜੋ ਨਰਿੰਦਰਦੀਪ ਦਾ ਮਾਮਲਾ ਹੋਇਆ, ਕਤਲ ਹੋਇਆ, ਉਹਨਾਂ ਦੀ ਮੌਤ ਹੋਈ ਹੈ ਪੁਲਿਸ ਹਿਰਾਸਤ ਦੇ ਵਿੱਚ, ਜਿਹਨੂੰ ਪਰਿਵਾਰ ਕਤਲ ਦੱਸ ਰਿਹਾ, ਤਾਂ ਉਸ ਮਾਮਲੇ ਦੇ ਵਿੱਚ ਇਹ ਮਿਲੇ ਸੀਗੇ ਮੰਤਰੀ ਨੂੰ ਵੀ ਤੇ ਪਰਿਵਾਰ ਨੂੰ ਲੈ ਕੇ। ਤਾਂ ਇਹਨਾਂ ਦਾ ਕਹਿਣਾ ਹੈ ਕਿ ਹਾਲ ਫਿਲਹਾਲ ਜੋ ਮੰਤਰੀ ਨੇ ਉਹਨਾਂ ਨੇ ਇੱਕ ਭਾਵਾਂ ਭਰੋਸਾ ਦਿੱਤਾ, ਪਰ ਜਿਹੜਾ ਹੈਗਾ ਆ ਉਹ ਕੋਈ ਕੰਕਰੀਟ ਨਿਕਲ ਕੇ ਬਾਹਰ ਆਊਗਾ ਇਸ ਤੋਂ ਬਾਅਦ, ਇਸ ਗੱਲ ਬਾਰੇ ਹਜੇ ਯਕੀਨ ਦੇ ਨਾਲ ਨਹੀਂ ਕਿਹਾ ਜਾ ਸਕਦਾ। ਕੈਮਰਾ ਪਰਸਨ ਮਨਪ੍ਰੀਤ ਦੇ ਨਾਲ ਮੈਂ ਗੁਰਸ਼ਮਸ਼ੀਰ ਸਿੰਘ, ਲੁਧਿਆਣਾ ਵੈਸਟ।